ਹਾਂਜੀ, ਅੱਜ ਅਸੀਂ ਬਣਾਉਣ ਲੱਗੇ ਹਾਂ ਛੋਲਿਆਂ ਭੁੱਜੇ ਛੋਲਿਆਂ ਦੀਆਂ ਪਿੰਨੀਆਂ, ਜੋ ਸਿਹਤ ਵਾਸਤੇ ਬਹੁਤ ਹੀ ਵਧੀਆ ਹੁੰਦੀਆਂ ਨੇ। ਪਿੰਨੀਆਂ ਤੁਹਾਨੂੰ ਕਮਜ਼ੋਰੀ, ਥਕਾਨ ਰਹਿੰਦੀ ਹੈ ਜਾਂ ਹੱਡੀਆਂ ਵਿੱਚ ਦਰਦ ਰਹਿੰਦਾ ਹੈ, ਪਿੰਨੀਆਂ ਤੁਹਾਡੇ ਲਈ ਬੇਹੱਦ ਵਧੀਆ ਤੁਸੀਂ ਵਧੀਆ ਨੇ। ਤੁਸੀਂ ਕਿਹੜੇ ਵੀ ਮੌਸਮ ਵਿੱਚ ਮਰਜ਼ੀ ਖਾ ਸਕਦੇ ਹੋ, ਗਰਮੀ ਹੋਵੇ, ਸਰਦੀ ਹੋਵੇ, ਤੁਹਾਨੂੰ ਪਿੰਨੀਆਂ ਮਤਲਬ ਤੁਸੀਂ ਬਣਾ ਸਕਦੇ ਹੋ, ਖਾ ਸਕਦੇ ਹੋ ਬਣਾ ਕੇ। ਤੇ ਅਸੀਂ ਤੁਹਾਨੂੰ ਬਣਾ ਕੇ ਪਿੰਨੀਆਂ ਛੋਲਿਆਂ ਦੀਆਂ ਦਿਖਾਉਂਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਘਰੇਲੂ ਰੁਝੇਵੇਂ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਮੈਂ ਬਣਾਉਣ ਲੱਗੀ ਹਾਂ ਭੁੱਜੇ ਹੋਏ ਛੋਲਿਆਂ ਦੀਆਂ ਪਿੰਨੀਆਂ। ਤੇ ਇਹ ਆਪਾਂ ਚਾਰ ਸੌ ਗ੍ਰਾਮ ਛੋਲੇ ਲਏ ਨੇ ਭੁੱਜੇ ਹੋਏ ਬਿਨਾਂ ਛਿੱਲੜ ਤੋਂ। ਤੇ ਇਹ ਆਪਾਂ ਅੱਧਾ ਕਿਲੋ ਦੇ ਲਗਭਗ ਚੀਨੀ ਲਈ ਹੈ। ਤੇ ਇਹ ਆਪਾਂ ਜਿਹੜੇ ਮਖਾਣੇ ਨੇ ਇਹਨਾਂ ਨੂੰ ਰੋਸਟ ਕਰ ਲਿਆ। ਤੇ ਇਹ ਥੋੜਾ ਜਿਹਾ ਡਰਾਈ ਫਰੂਟ ਲਿਆ, ਮਤਲਬ ਤੁਹਾਡੀ ਮਰਜ਼ੀ ਹੈ ਜਿੰਨਾ ਕੁ ਤੁਸੀਂ ਪਾਉਣਾ। ਤੇ ਇੱਕ ਕੌਲੀ ਆਪਾਂ ਆਟੇ ਦੀ ਲਈਏ ਤੇ ਇੱਕ ਹੀ ਕੌਲੀ ਆਪਾਂ ਦੇਸੀ ਘੀ ਦੀ ਲਈਏ। ਹਾਂਜੀ, ਹੁਣ ਇਹਨੂੰ ਮਿਕਸੀ ਵਿੱਚ ਪੀਸਾਂਗੇ, ਛੋਲੇ ਵੀ ਪੀਸਾਂਗੇ, ਮਖਾਣੇ ਵੀ ਪੀਸਾਂਗੇ, ਪੀਸ ਕੇ ਇਹਨਾਂ ਨੂੰ ਪਾਵਾਂਗੇ ਤੇ ਚੀਨੀ ਵੀ ਆਪਾਂ ਪੀਸ ਕੇ ਹੀ ਪਾਉਣੀ ਹੈ। ਹਾਂਜੀ, ਅਸੀਂ ਛੋਲਿਆਂ ਨੂੰ ਵੀ ਪੀਸ ਲਿਆ ਤੇ ਜਿਹੜੇ ਮਖਾਣੇ ਸੀ ਰੋਸਟ ਕੀਤੇ ਉਹਨਾਂ ਨੂੰ ਵੀ ਪੀਸ ਲਿਆ ਤੇ ਚੀਨੀ ਵੀ ਆਪਾਂ ਪੀਸ ਲਈ। ਚੀਨੀ ਵੈਸੇ ਤੁਸੀਂ ਪੀਸੀ ਹੋਈ ਵੀ ਲੈ ਸਕਦੇ ਹੋ, ਪਰ ਅਸੀਂ ਘਰੇ ਹੀ ਪੀਸ ਲਈ ਹੈ। ਹਾਂਜੀ, ਕੜਾਈ ਆਪਾਂ ਰੱਖ ਲਈ ਹੈ ਗੈਸ ਤੇ। ਹੁਣ ਇਹਦੇ ਵਿੱਚ ਘਿਓ ਪਾਵਾਂਗੇ। ਇੱਕ ਵਾਰੀ ਆਪਾਂ ਅੱਧਾ ਘਿਓ ਪਾਵਾਂਗੇ, ਜੇ ਲੋੜ ਪਈ ਫਿਰ ਹੋਰ ਪਾ ਦਾਂਗੇ। ਤੇ ਇਹਦੇ ਵਿੱਚ ਹੀ ਆਟਾ ਪਾਵਾਂਗੇ। ਆਟੇ ਨੂੰ ਘਿਓ ਦੇ ਵਿੱਚ ਭੁੰਨਣਾ ਹੈ, ਮਤਲਬ ਜਦੋਂ ਤੱਕ ਬਰਾਊਨ ਨਹੀਂ ਹੋ ਜਾਂਦਾ ਉਦੋਂ ਤੱਕ ਆਪਾਂ ਭੁੰਨਦੇ ਰਹਿਣਾ। ਤੇ ਹੁਣ ਆਪਾਂ ਆਟੇ ਨੂੰ ਭੁੰਨਾਂਗੇ। ਪਿੰਨੀਆਂ ਬਹੁਤ ਹੀ ਸਵਾਦ ਬਣਦੀਆਂ ਨੇ, ਬਹੁਤ ਹੀ ਹੈਲਦੀ ਹੁੰਦੀਆਂ ਨੇ ਛੋਲਿਆਂ ਦੀਆਂ। ਇਹ ਪਿੰਨੀ ਜਿਹੜੇ ਟਾਈਮ ਮਰਜ਼ੀ ਆਪਾਂ ਖਾ ਸਕਦੇ ਹਾਂ, ਗਰਮੀਆਂ 'ਚ ਖਾਓ, ਸਰਦੀਆਂ 'ਚ ਖਾਓ। ਹਾਂਜੀ, ਆਟਾ ਆਪਣਾ ਭੁੱਜ ਚੁੱਕਾ ਹੈ, ਬਿਲਕੁਲ ਵੇਖੋ ਬਰਾਊਨ ਹੋ ਗਿਆ, ਘਿਓ ਛੱਡ ਚੁੱਕਾ ਆਟਾ। ਜਿਹੜਾ ਘਿਓ ਪਿਆ ਸੀ ਬਚਿਆ ਹੋਇਆ ਮੈਂ ਰੱਖਿਆ ਸੀ, ਉਹ ਵੀ ਵਿੱਚ ਪਾਤਾ। ਤੇ ਹੁਣ ਆਪਾਂ ਜਿਹੜੇ ਛੋਲੇ ਪੀਸੇ ਉਹ ਵੀ ਵਿੱਚ ਐਡ ਕਰਾਂਗੇ। ਤੇ ਨਾਲ ਹੀ ਆਪਾਂ ਜਿਹੜੇ ਫੁੱਲ ਮਖਾਣੇ ਨੇ ਪੀਸੇ ਉਹ ਵੀ ਵਿੱਚ ਹੀ ਪਾ ਦਾਂਗੇ।
ਹਾਂਜੀ, ਮਟੀਰੀਅਲ ਆਪਣਾ ਤਿਆਰ ਹੋ ਗਿਆ। ਹੁਣ ਇਹਦੇ ਵਿੱਚ ਹੀ ਆਪਾਂ ਜਿਹੜਾ ਡਰਾਈ ਫਰੂਟ ਹੈ ਐਡ ਕਰ ਦਾਂਗੇ ਤੇ ਇਹਨੂੰ ਮਿਕਸ ਕਰਾਂਗੇ ਵਿੱਚ, ਤੇ ਵਿੱਚ ਹੀ ਆਪਾਂ ਇਲਾਇਚੀ ਵੀ ਪਾ ਦਾਂਗੇ। ਇਲਾਇਚੀ ਤੁਹਾਡੀ ਮਰਜ਼ੀ, ਛੋਟੀਆਂ ਇਲਾਇਚੀਆਂ ਤੇ ਮਤਲਬ ਅਜਵਾਇਨ ਤੁਹਾਡੀ ਮਰਜ਼ੀ ਹੈ। ਇਹ ਇਲਾਇਚੀ ਤੇ ਅਜਵਾਇਨ ਹੈ, ਇਹ ਤੁਹਾਡੀ ਮਰਜ਼ੀ, ਜੇ ਤੁਸੀਂ ਪਾਉਣੀ ਹੈ ਪਾ ਸਕਦੇ ਹੋ, ਨਹੀਂ ਤਾਂ ਸਕਿਪ ਕਰ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਮਿਕਸ ਕਰਾਂਗੇ ਚੰਗੀ ਤਰ੍ਹਾਂ ਤੇ ਫਿਰ ਇਹਦੀਆਂ ਪਿੰਨੀਆਂ ਬਣਾਵਾਂਗੇ ਆਪਾਂ। ਹਾਂਜੀ, ਇਹਨੂੰ ਠੰਡਾ ਹੋਣ ਤੇ ਬਿਲਕੁਲ ਜਦੋਂ ਠੰਡਾ ਹੋ ਗਿਆ ਨਾ, ਫਿਰ ਇਹਦੇ ਵਿੱਚ ਚੀਨੀ ਐਡ ਕਰਨੀ ਹੈ, ਗਰਮ 'ਚ ਨਹੀਂ ਪਾਉਣੀ ਚੀਨੀ। ਇਹਨੂੰ ਹੁਣ ਠੰਡਾ ਕਰਾਂਗੇ ਆਪਾਂ, ਠੰਡੇ ਵਿੱਚ ਚੀਨੀ ਐਡ ਕਰਾਂਗੇ, ਮਿਕਸ ਕਰਾਂਗੇ। ਜੀ, ਮਟੀਰੀਅਲ ਆਪਣਾ ਜਿਹੜਾ ਠੰਡਾ ਹੋ ਚੁੱਕਾ ਹੈ ਤੇ ਹੁਣ ਇਹਦੇ ਵਿੱਚ ਆਪਾਂ ਥੋੜ੍ਹੀ ਥੋੜ੍ਹੀ ਕਰਕੇ ਚੀਨੀ ਐਡ ਕਰਾਂਗੇ। ਹਾਂਜੀ, ਪਿੰਨੀ ਵਾਲਾ ਆਪਣਾ ਸਮਾਨ ਬਿਲਕੁਲ ਪਰਫੈਕਟ ਤਿਆਰ ਹੋ ਚੁੱਕਾ ਹੈ ਤੇ ਹੁਣ ਆਪਾਂ ਮਤਲਬ ਇਹ ਪਿੰਨੀਆਂ ਵੱਟਾਂਗੇ। ਤੇ ਥੋੜ੍ਹਾ ਜਿਹਾ ਅਸੀਂ ਨਾ ਬਰਾਦਾ ਲੈ ਲਿਆ ਮਤਲਬ ਕੋਕੋਨਟ ਦਾ, ਇਹ ਪਿੰਨੀਆਂ ਨੂੰ ਲਗਾ ਲਗਾ ਕੇ ਇਹਦੇ ਨਾਲ ਵੱਟਾਂਗੇ ਪਿੰਨੀਆਂ, ਤੁਹਾਨੂੰ ਦਿਖਾਉਂਦੇ ਹਾਂ। ਜੀ, ਪਿੰਨੀਆਂ ਤੁਸੀਂ ਆਪਦੇ ਸਾਈਜ਼ ਦੀਆਂ ਵੱਟ ਸਕਦੇ ਹੋ, ਛੋਟੀਆਂ ਵੱਡੀਆਂ ਜਿੰਨੀਆਂ ਵੀ ਤੁਹਾਡਾ ਜੀ ਕਰਦਾ। ਤੇ ਇਸ ਤਰ੍ਹਾਂ ਆੜਾ ਬਰਾਦਾ ਇਹਨੂੰ ਇੱਦਾਂ ਪਿੰਨੀ ਨੂੰ ਵਿੱਚ ਇਸ ਤਰ੍ਹਾਂ ਲਾ ਕੇ ਤੇ ਇਸ ਤਰ੍ਹਾਂ ਇਹਨੂੰ ਪਲੇਟ ਦੇ ਵਿੱਚ ਰੱਖੀ ਜਾਣਾ, ਛੋਟੀਆਂ ਛੋਟੀਆਂ ਪਿੰਨੀਆਂ ਵੱਟ ਕੇ। ਪਿੰਨੀਆਂ ਬਣ ਕੇ ਆਪਣੀਆਂ ਬਿਲਕੁਲ ਤਿਆਰ ਹੋ ਗਈਆਂ ਨੇ। ਬਹੁਤ ਹੀ ਟੇਸਟੀ ਤੇ ਬਹੁਤ ਹੀ ਵਧੀਆ। ਇਹ ਵਾਲੀ ਰੈਸਪੀ ਪਿੰਨੀਆਂ ਦੀ ਤੁਹਾਨੂੰ ਕਿਵੇਂ ਦੀ ਲੱਗੀ ਏ? ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟਸ ਕਰਨਾ, ਪੂਰੀ ਵੀਡੀਓ ਵੇਖਣਾ ਤੇ ਸਬਸਕ੍ਰਾਈਬ ਵੀ ਕਰਨਾ ਚੈਨਲ ਨੂੰ ਵੱਧ ਤੋਂ ਵੱਧ। ਤੇ ਜਿਹੜੇ ਜਿਹੜੇ ਭੈਣ ਭਰਾ ਸਾਡੀ ਵੀਡੀਓ ਵੇਖਦੇ ਨੇ, ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਏ। Thank you for watching.